लेकिन आ धरनी फौजी परिवार जिन्होंने जब एक कांग्रेस पार्टी ने चौरासी चे जो पंथ के उ जो कुछ किया सारा कुछ छड़ के अपने कौम दिखा के वो चल पे सारा कुर्बान करके आज ओहो जे परिवार को पार्टी ने निवाजिया टिकट के मैं तो सोचती थी दूसरी पार्टियां कोई कैंडिडेट ही नहीं खड़न कर रही है क्योंकि एक फौजी पर धरती फौजी के परिवार किन्ने औखे सौखे होके

ਤੇ ਉਸ ਗੁਰੂ ਸਾਹਿਬ ਦੀ ਵਰਸਾਈ ਹੋਈ ਕੌਮ ਦਾ ਸਾਥ ਉਸ ਪੰਜ ਦੀ ਪਾਟੀ ਦਾ ਸਾਥ ਵੀ ਤੁਸੀਂ ਦੇਖ ਕੇ ਬਾਕੀਆਂ ਨੂੰ ਵੀ ਤੁਸੀਂ ਸਬਕ ਸਿਖਾਓਗੇ ਕਿ ਆ ਜਿਹੜੇ ਗੱਦਾਰ ਅੱਜ ਗੱਡੀਆਂ 'ਤੇ ਲਟਕਦੇ ਫਿਰਦੇ ਨੇ ਜਾਂ ਫਿਰ ਮੁਝੇ ਚੜੇ ਆ ਗਏ ਨੇ ਇਹ ਪਿੰਡ ਹਮੇਸ਼ਾ ਪੰਜ ਦਾ ਸਹਿਤ ਤੇ ਪੰਜ ਦੇ ਨਾਲ ਖੜੂਗਾ ਇਸ ਬੇਨਤੀ ਤੇ ਅੱਲਾਹ ਹਸਤੇ ਨਾਲ ਹੋਈਆਂ ਤੇ ਉਮੀਦ ਕਰਦੀ ਆ ਕਿ ਤੁਸੀਂ ਬੇਨਤੀਆਂ ਨੂੰ ਪਰਵਾਨ ਕਰਦੇ ਹੋਏ ਵੱਡੀ ਕਾਮਯਾਬੀ ਦੇ ਕੇ ਤਕਰੀਰ ਨੂੰ 11 ਫਿਕਰ ਨੂੰ ਹੋਤਾ ਪਾਕੇ

ਇਹਦੀ ਕਮਾਈ ਜਿਹੜੇ ਘਰੋਂ ਮਿਲਿਆ ਤੇ ਉਹਨਾਂ ਨੂੰ ਫੜਿਆ ਕਿ ਦਿੱਲੀ ਤੋਂ ਆ ਕੇ ਸੀਬੀਆ ਨੇ ਫੜਿਆ ਤੇ ਕट्टर ਇਮਾਨਦਾਰ ਕੀ ਕਰ ਰਿਆ ਸੀਗਾ ਕट्टर ਇਮਾਨਦਾਰ ਕਹਿੰਦੇ ਨੇ ਇਹ ਲੋਕ ਨਾ ਇਮਾਨਦਾਰ ਕਹਿੰਦੇ ਕਾਲੀਦਨ ਕਦੇ ਝੂਠ ਮਾਰ ਕੇ ਵੋਟ ਨਹੀਂ ਮਾਈਗੀ ਜੋ ਕਿਹਾ ਉਸ ਤੋਂ ਵਾਦ ਕਰਕੇ ਦਿਖਾਏ ਨਾ ਤੇ ਪੁੱਛੋ ਦੱਸੇ ساری 파ਟੀਆਂ ਤੋਂ ਕੌਣ ਕੀ ਕਹਿ ਸਕਦਾ ਇਹੋ ਜੀ ਸਰਕਾਰ ਬਣਾਈਆਂ ਜਿਹੜੀ ਆਪਣੀ ਹੈ ਤੇ ਮੈਂ ਜ਼ਰੂਰ ਤੁਹਾਨੂੰ ਵਿਸ਼ਵਾਸ ਕਰਦੀ ਆ ਇਸ ਮਹਾਰਾਸ਼ਟਰ ਦੇ ਇਸ ਇਲਾਕੇ ਦੇ ਜਿਹੜੇ ਮੈਂ ਦੱਸਿਆ

ਵਿਕਾਸ ترقی ਅਮਨ ਸ਼ਾਂਤੀ ਭਾਈਚਾਰਕ ਸਾਂਝ ਕਾਨੂੰਨ ਉਹ ਵਸਤਾਵਤ ਪੜੀ ਆਪਣੇ ਖੇਤਰੀ ਪਾਰਟੀ ਸ਼ੋਮਨੀ ਅਕਾਲੀ ਦਲ ਤਕਰੀਬਲੀ ਪਾਰਟੀ ਲੈ ਕੇ ਜਾਓਗੀ ਪਰ ਸਾਰੇ ਆਮ ਆਦਮੀਆ ਵਾਸਤੇ ਦਿਲ ਦੀ ਗੱਲਾਂ ਤੋਂ ਕਰਵਾ ਬਾਹੀ ਗੁਜੀ ਦਾ ਖਾਲਸਾ ਬਾਹੀ ਗੁਜੀ ਦੀ ਸਰ ਇਹ ਸੀ ਬਾਣੀ ਰੋ ਹਰ ਤਾਜ਼ਾ ਅਪਡੇਟ ਦਿਲੀ ਔਨ ਸਕਾਈ ਟੀਵੀ ਦਿਨਾਲ